ہاں جی۔
ਲਿੰਕ بھیج، ਲਿੰਕ ਪਹਿਲਾਂ ਸ਼ੇਅਰ ਕਰ ਲਈਏ।
بھیج تا۔
ਪਾਪਾ, ਮੈਨੂੰ ਵੀ ਭੇਜ ਦਿਓ।
ਓਪਨ ਕਰਕੇ ਫੇਰ ਸੁਣੋ, ਸ਼ੇਅਰ ਕਰਿਓ।
ਹੈਂ?
ਓਪਨ ਕਰਕੇ ਸ਼ੇਅਰ ਕਰਿਓ।
ਪਾਪਾ।
ਹਾਂਜੀ।
ਮੈਨੂੰ ਭੇਜ ਦਿਓ।
ਤੈਨੂੰ ਲਿੰਕ ਭੇਜ ਦਿੰਦਾ।
WhatsApp ਤੇ ਜਾਂ ਇੰਸਟਾਗ੍ਰਾਮ ਤੇ? ਹੈਂ? WhatsApp।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਦੇ ਚਰਨਾਂ 'ਚ ਬੇਨਤੀ ਆ ਕਿ ਆਪਾਂ ਆਪਣਾ ਲਿੰਕ ਸ਼ੇਅਰ ਕਰ ਲਾਂ ਇੱਕ ਮਿੰਟ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ।
ਇੱਕ ਮਿੰਟ, ਆਹ ਕੀ ਹੋ ਗਿਆ?
ਕੀ ਹੋ ਗਿਆ? ਹੋ ਗਿਆ ਠੀਕ ਆ?
ਹੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਰਕਤ ਕਕਾਰ ਹਾਊਸ ਵਿੱਚ ਤੁਹਾਡਾ ਸਵਾਗਤ ਹੈ। ਤੁਹਾਡੇ ਵਾਸਤੇ ਅੱਜ ਅਸੀਂ ਬੱਚਿਆਂ ਦੇ ਬਾਣੇ ਲੈ ਕੇ ਆਏ ਹਾਂ। ਇਹ ਮਾਲਪੁਰੀ ਕੱਪੜੇ ਵਿੱਚ ਬਾਣਾ ਤਿਆਰ ਆ। ਬੜੀ ਸੋਹਣੀ ਸਟਿਚਿੰਗ ਕੀਤੀ ਹੋਈ ਆ, ਡਬਲ ਸਟਿਚਿੰਗ ਆ। ਸੋਹਣੇ ਸੋਹਣੇ ਰੰਗ ਤੁਹਾਨੂੰ ਇਹਨਾਂ 'ਚ ਮਿਲ ਜਾਣਗੇ। ਜਿਹੜੇ ਸਾਈਜ਼ ਦਾ ਵੀ ਬਾਣਾ ਤੁਸੀਂ ਲੈਣਾ, ਜੰਮਦੇ ਬੱਚੇ ਤੋਂ ਲੈ ਕੇ ਤੇ ਬਜ਼ੁਰਗ ਤੱਕ ਸਾਰਿਆਂ ਦੇ ਬਾਣੇ ਮਿਲ ਜਾਣਗੇ। ਆਹ ਵੇਖੋ, ਬਿਲਕੁਲ ਨਿੱਕਾ ਜਿਹਾ ਬਾਣਾ ਤੁਹਾਨੂੰ ਖੋਲ੍ਹ ਕੇ ਵਿਖਾਉਣਾ। ਆਹ ਵੇਖੋ, ਇਹ 16 ਨੰਬਰ ਬਾਣਾ, 16, 18, 20, 22, 24, 26, 28, 30, 32, 34, 36, 38, ਅਗਾੜੀ ਜਿੰਨੇ ਮਰਜ਼ੀ ਵੱਡੇ ਤੁਰੇ ਚੱਲੋ। ਇਹ ਵੇਖੋ ਕਿੱਡਾ ਸੋਹਣਾ ਬਾਣਾ, ਨੇਵੀ ਬਲੂ ਕਲਰ ਵਿੱਚ ਬਾਣਾ ਤਿਆਰ ਆ। ਆਹ ਉੱਤੇ ਸਾਈਜ਼ ਲਾਏ ਹੋਏ ਥੋੜ੍ਹੇ ਜਿਹੇ, ਇਹ ਵੀ ਤੁਸੀਂ ਵੇਖੋ, ਜਿਹੜਾ ਵੀ ਡਿਜ਼ਾਈਨ, ਜਿਹੜੇ ਵੀ ਤੁਸੀਂ ਤਰੀਕੇ ਦੇ ਨਾਲ ਬਾਣਾ ਤਿਆਰ ਕਰਾਉਣਾ ਵਾ, ਉਹ ਤੁਹਾਨੂੰ ਬਾਣਾ ਤਿਆਰ ਹੋ ਜਾਊਗਾ, ਜਿਹੜੇ ਵੀ ਕਲਰ ਵਿੱਚ ਚਾਹੀਦਾ। ਸਕਾਈ ਬਲੂ। ਆਹ ਵੇਖੋ, ਸਟਿਚਿੰਗ ਵਿਖਾਓ, ਡਬਲ ਸਟਿਚਿੰਗ ਹੋਈ ਆ, ਵੇਖੋ ਬੜੀ ਸੋਹਣੀ ਸਟਿਚਿੰਗ। ਵੇਖੋ ਨਿੱਕੀਆਂ ਨਿੱਕੀਆਂ ਜੇਬਾਂ, ਬੜੀ ਮਿਹਨਤ ਹੁੰਦੀ ਆ ਇਹਨਾਂ ਬਾਣਿਆਂ ਵਾਸਤੇ। ਇਹ ਬਾਣੇ ਨਿੱਕੇ ਨਿੱਕੇ ਨਹੀਂ ਬਣ ਜਾਂਦੇ ਐਵੇਂ। ਆਹ ਵੇਖੋ, ਨਿੱਕੀ ਜਿਹੀ ਜੇਬ ਲਾਈ ਆ, ਉਹ ਪ੍ਰੋਪਰ ਕਲੀਆਂ ਪਈਆਂ ਹੋਈਆਂ ਵਾ।
ਬੜੇ ਸੋਹਣੇ ਬਾਣੇ ਤਿਆਰ ਕਰੀਦੇ ਆ ਤੇ ਸਾਡੇ ਬੱਚੇ ਵੀ ਜਿਹੜੇ ਬਾਣੇ ਪਾਉਂਦੇ, ਉਹ ਆਪਾਂ ਇਹੀ ਬਾਣੇ ਤਿਆਰ ਕਰੀਦੇ ਆ ਜਿਹੜੇ ਸਾਡੇ ਬੱਚੇ ਬਾਣੇ ਪਾਉਂਦੇ ਆ। ਲਓ, ਗ੍ਰੇ ਕਲਰ ਦਾ, ਇਹ ਵਾਈਟ ਕਲਰ, ਇਹ 34 ਨੰਬਰ ਜੇ। ਆਹ ਤੁਹਾਨੂੰ ਵਿਖਾਇਆ ਜਿਹੜਾ ਸਕਾਈ, ਇਹ 20 ਨੰਬਰ ਆ। ਆਪੇ ਹਿਸਾਬ ਲਾ ਲਓ ਵੀ ਉਹ 16 ਨੰਬਰ ਸੀ ਜਿਹੜਾ ਛੋਟਾ, ਆਹ ਜਿਹੜਾ ਵਾ ਇਹ 26 ਨੰਬਰ ਆ। ٹھیک ہے جی۔ ہن آہ جیہڑا ਚਿੱਟਾ تہانوں کھول کے وکھاؤن لگے آں، ایہہ 34 ਨੰਬਰ ਆ۔ ਆਹ ایہہ وڈا ਸਾਈਜ਼ ہے۔ تسیں ਟਿਚ ਬਟਨ ਲਵਾਉਣੇ ਆ، ਤੁਸੀਂ ਕਾਜ ਬਟਨ ਕਰਾਉਣੇ ਆ، ਤੁਸੀਂ ਜਿਹੜੇ ਵੀ ਤਰ੍ਹਾਂ ਨਾਲ ਬਾਣਾ ਤਿਆਰ ਕਰਾਉਣਾ ਵਾ، ਕਲਰਫੁਲ ਉੱਤੇ ਬਟਨ ਲਵਾਉਣੇ ਆ، ਉਹ ਵੀ ਲੱਗ ਜਾਣਗੇ। ਤੇ ਪਰ ਇਹ ਆ ਵੀ ਬਾਣਾ ਇੱਕ ਵਾਰੀ ਜਦੋਂ ਲੈ ਕੇ ਜਾਓਗੇ, ਤੁਹਾਨੂੰ ਪਤਾ ਲੱਗ ਜੂਗਾ ਵੀ ਬਾਣਾ ਵਾਕਈ ਹੰਢਣਸਾਰ ਆ। ਇਹ ਗੀਜ਼ਾ ਕਾਟਨ ਦਾ ਕੱਪੜਾ ਆ, ਸ਼ਾਈਨਿੰਗ ਵਾਲਾ ਕੱਪੜਾ ਆ। ਇਹ ਕੱਪੜੇ ਤੇ ਬੁਰ ਨਹੀਂ ਆਉਣੀ, ਇਹ ਕੱਪੜੇ ਦਾ ਰੰਗ ਖਰਾਬ ਨਹੀਂ ਹੋਣਾ। ٹھیک ਆ ਜੀ। ਤੇ ਬਾਣਿਆਂ ਦੇ ਨਾਲ ਬਿਲਕੁਲ ਨਿੱਕੇ ਨਿੱਕੇ ਕਛਹਿਰੇ ਆ। ਵੇਖੋ, ਆਹ ਕਛਹਿਰਾ ਸਾਈਜ਼ ਆ, ਇਸ ਤੋਂ ਵੀ ਇਹ ਛੋਟਾ ਸਾਈਜ਼ ਵੀ ਮਿਲ ਜੂਗਾ, ਇਸ ਤੋਂ ਵੱਡਾ ਸਾਈਜ਼ ਵੀ ਮਿਲ ਜੂਗਾ। ਇਹ ਬੱਚਿਆਂ ਦੇ ਜਿਹੜੇ ਕਛਹਿਰੇ, ਇਹਨਾਂ 'ਚ ਇਲਾਸਟਿਕ ਪਾਈ ਦੀ ਆ, ਕਿਉਂਕਿ ਬੱਚੇ ਜਿਹੜੇ ਛੋਟੇ ਆ, ਉਹਨਾਂ ਨੂੰ ਨਾਲਾ ਬੰਨ੍ਹਣਾ ਨਹੀਂ ਆਉਂਦਾ। ਤੇ ਜਿਹੜੇ ਵੱਡੇ ਕਛਹਿਰੇ ਆ, ਉਹ ਹਰ ਤਰ੍ਹਾਂ ਦਾ ਸਾਈਜ਼ ਸਾਡੇ ਕੋਲ ਹੈਗਾ ਵਾ। 1.5 ਮੀਟਰ, 2 ਮੀਟਰ, 2.5 ਮੀਟਰ ਨਿਹੰਗ ਸਿੰਘਾਂ ਦੇ ਜਿਹੜੇ ਕਛਹਿਰੇ ਆ, ਉਹ ਵੀ ਸਾਡੇ ਕੋਲ ਮਿਲ ਜਾਣਗੇ। ਇੱਥੇ ਪਏ ਕਿ ਅੰਦਰ ਪਏ?
ਉੱਥੇ ਪਏ ਮੇਰੇ ਹਿਸਾਬ।
ਉੱਥੋਂ ਲਿਆਈ ਫੜ ਕੇ ਪੁੱਤ।
ਵਾਈਟ ਕਲਰ ਦਾ ਕਛਹਿਰਾ ਲਿਆ।
ਵਾਈਟ ਕਲਰ ਦੇ ਵੱਡੇ ਕਛਹਿਰੇ ਪਏ। ਫੋਨ ਰੱਖ ਦੇ ਆਪਣਾ 2 ਮਿੰਟ।
ਮਸ਼ੀਨ ਲਾਗੇ।
ਮਸ਼ੀਨ ਲਾਗੇ ਪਏ, ਵੇਖ ਧਿਆਨ ਨਾਲ।
ਆਵੇ ਵਾਈਟ ਕਲਰ ਥੱਲੇ ਪੁੱਤ, ਉਹਦੇ ਉੱਤੇ ਨਹੀਂ, ਮਸ਼ੀਨ ਤੇ ਨਹੀਂ।
ਮੈਂ ਲਿਆਉਂਦਾ। ਆਹ 1.5 ਮੀਟਰ ਕਛਹਿਰਾ ਵਾ, ਇਹਦੇ ਵਿੱਚ 2 ਮੀਟਰ ਕਛਹਿਰਾ ਵੀ ਮਿਲ ਜੂਗਾ, 2.5 ਮੀਟਰ ਵੀ ਮਿਲ ਜੂਗਾ ਅਤੇ 3 ਮੀਟਰ ਦਾ ਕਛਹਿਰਾ ਵੀ ਮਿਲ ਜੂਗਾ। ਨਿਹੰਗ ਸਿੰਘਾਂ ਦੇ ਬਾਣੇ, ਟਕਸਾਲੀ ਬਾਣੇ ਤੇ ਹੋਰ ਜਿਹੜੇ ਵੀ ਤਰੀਕੇ ਨਾਲ ਤੁਸੀਂ ਬਾਣਾ ਤਿਆਰ ਕਰਾਉਣਾ, ਉਹ ਤੁਹਾਨੂੰ ਬਾਣੇ ਵੀ ਮਿਲ ਜਾਣਗੇ, ਇਹ ਕਛਹਿਰੇ ਵੀ ਮਿਲ ਜਾਣਗੇ। ਤੇ ਬੱਚਿਆਂ ਦੇ ਜਿਵੇਂ ਆਹ ਨਿੱਕੇ ਨਿੱਕੇ ਹਜੂਰੀਏ ਤਿਆਰ ਕਰੀਦੇ ਆ ਛੋਟੇ ਛੋਟੇ ਬੱਚਿਆਂ ਵਾਸਤੇ। ਵੇਖੋ, ਇਹਦੇ ਵਿੱਚ ਕਲਰ ਤੁਹਾਨੂੰ ਵਾਧੂ ਮਿਲ ਜਾਣਗੇ। ਹੁਣ ਇਸ ਵੇਲੇ ਮੈਂ ਕਲਰ ਨਹੀਂ ਵਿਖਾ ਰਿਹਾ ਤੁਹਾਨੂੰ। ਤੇ ਆਹ ਜਿਹੜੇ ਥੋੜ੍ਹੇ ਜਿਹੇ ਵੱਡੇ 1.5 ਮੀਟਰ ਦੇ, ਜਿਹੜੇ ਕਿ ਆਪਣੇ ਕੋਈ 7-8 ਸਾਲ, 6 ਸਾਲ ਦਾ ਬੱਚਾ, ਉਹਨੂੰ ਹਜੂਰੀ ਆ ਜਾਵੇ। ਸਲੋ ਕਿੱਧਰ ਆ?
ਆਹ ਵੇਖੋ, ਇੱਧਰ ਆ ਪੁੱਤਰ, ਇੱਥੇ ਆਹ ਵੇਖੋ, ਇਹ ਆਹ। ਬਾਣੇ ਦੇ ਨਾਲ ਆਹ ਐਡਾ ਹਜੂਰੀਆ ਪਾਇਆ ਹੋਵੇ ਤੇ ਸੋਹਣਾ ਲੱਗਦਾ ਵਾ। ਤੇ ਇਹ ਛੋਟੇ ਹਜੂਰੀਏ ਵੀ ਸਾਡੇ ਕੋਲ, ਸਾਰਿਆਂ ਕੋਲ ਨਹੀਂ ਮਿਲਦੇ ਹਜੂਰੀਏ ਛੋਟਾ ਸਾਈਜ਼। ਵੱਡੇ ਤੇ ਸਾਰੇ ਬਣਾਉਂਦੇ ਆ, ਛੋਟਾ ਨਹੀਂ ਬਣਾਉਂਦੇ। ਇਹ ਛੋਟੇ ਹਜੂਰੀਏ ਵੀ ਸਾਡੇ ਕੋਲ ਮਿਲ ਜਾਣਗੇ। ਆਹ ਕਛਹਿਰਾ ਜਿਹੜਾ ਵਾ, ਇਹ ਪ੍ਰੋਪਰ ਸਿੰਘ ਨੂੰ ਆ ਜਾਂਦਾ ਵਾ। ਆਪੇ ਹਿਸਾਬ ਲਾ ਲਓ ਵੀ ਇਹ 6 ਸਾਲ ਦਾ ਬੱਚਾ ਆ ਤੇ ਇਹਦੇ ਵਾਸਤੇ ਜਿਹੜਾ ਇਹ ਕਛਹਿਰਾ ਬਿਲਕੁਲ ਬਿਲਕੁਲ ਫਿੱਟ ਆ। ਤੇ ਇਹ ਤੋਂ ਛੋਟੇ ਵੀ ਕਛਹਿਰੇ, ਵੱਡੇ ਵੀ ਮਿਲ ਜਾਣਗੇ ਤੇ ਬਾਣੇ ਵੀ ਹਰ ਕਲਰ ਵਿੱਚ ਤੁਹਾਨੂੰ ਸਾਡੇ ਕੋਲ, ਵਾਈਟ ਹੋ ਗਿਆ, ਸਕਾਈ ਹੋ ਗਿਆ, ਨੇਵੀ ਹੋ ਗਿਆ, ਗ੍ਰੇ ਹੋ ਗਿਆ, ਮਾਲਪੁਰੀ ਹੋ ਗਿਆ, ਇਹਦੇ 'ਚ ਯੈਲੋ ਵੀ ਹੈਗਾ, ਆਹ ਉੱਪਰ ਟੰਗਿਆ, ਮੈਂਗੋ ਕਲਰ ਕਹਿੰਦੇ ਜਿਹਨੂੰ। ਇਹ ਸਾਰੇ ਕਲਰ ਆਪਣੇ ਕੋਲ ਮਿਲ ਜਾਣਗੇ। ਜਲਦੀ ਜਲਦੀ ਆਰਡਰ ਕਰੋ। ਤੁਹਾਡੇ ਆਰਡਰ ਦੀ ਉਡੀਕ ਵਿੱਚ, ਲਿਆ ਦੇ ਦਿਓ। ਕੀ ਕਰਨਾ ਇਹਦਾ? ਤੁਹਾਡੇ ਆਰਡਰ ਦੀ ਉਡੀਕ ਵਿੱਚ ਬੈਠੇ ਆਂ ਤੇ ਉਮੀਦ ਕਰਦੇ ਆਂ ਕਿ ਤੁਸੀਂ ਇਹ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰੋਗੇ ਅਤੇ ਤੁਸੀਂ ਆਪਣਾ ਆਰਡਰ ਵੀ ਜਲਦੀ ਜਲਦੀ ਦਿਓਗੇ। ਤੇ ਇਹ ਤੋਂ ਬਾਅਦ ਚ ਤੁਹਾਨੂੰ ਅਸੀਂ ਸੂਟ ਵੀ ਵਿਖਾਵਾਂਗੇ, ਚਾਦਰਾਂ ਵੀ ਵਿਖਾਵਾਂਗੇ। ਅਸੀਂ ਅੱਗੇ ਦੋ ਤਿੰਨ ਵਾਰੀ ਲਾਈਵ ਹੋਏ ਆਂ, ਤੁਹਾਨੂੰ ਬੇਨਤੀ ਕੀਤੀ ਆ ਕਿ ਤੁਸੀਂ ਆਰਡਰ ਦਿਓ, ਪਰ ਤੁਸੀਂ ਆਰਡਰ ਨਹੀਂ ਦਿੱਤਾ, ਵੇਖ ਕੇ ਸਾਰਿਆਂ ਛੱਡਤਾ। ਕੋਈ ਗੱਲ ਨਹੀਂ, ਵੇਖੀ ਜਾਓ, ਲਾਈਵ ਪੂਰਾ ਵੇਖਿਓ ਤੇ ਵੇਖ ਕੇ ਸ਼ੇਅਰ ਕਰਿਓ ਤੇ ਕੋਸ਼ਿਸ਼ ਕਰਿਓ ਕਿ ਆਰਡਰ ਦਿਓ। ਇੱਕ ਵਾਰੀ ਆਰਡਰ ਦਓਗੇ, ਸਾਡੇ ਕੋਲ ਕੱਪੜਾ, ਬਾਣਾ ਕੁਝ ਵੀ ਖਰੀਦੋਗੇ ਤੇ ਉਹਦੇ ਵਿੱਚ ਤੁਹਾਨੂੰ ਇਹ ਆਪਾਂ ਨੁਕਸਾਨ ਨਹੀਂ ਤੁਹਾਡਾ ਹੋਣ ਦਿੰਦੇ। ਉਹਦੇ 'ਚ ਕੁਆਲਿਟੀ ਦੇਵਾਂਗੇ ਤੁਹਾਨੂੰ, ਜਿਹੜੀ ਕੁਆਲਿਟੀ ਤੁਹਾਨੂੰ ਦੇਵਾਂਗੇ, ਤੁਹਾਨੂੰ ਯਾਦ ਹੋਊਗਾ ਵੀ ਵਾਕਈ ਕੋਈ ਚੰਗੀ ਚੀਜ਼ ਮਿਲੀ ਹੈ। ਤੇ ਬੇਨਤੀ ਆ ਕਿ ਆਪਣਾ ਜਲਦੀ ਜਲਦੀ ਆਰਡਰ ਦਿਓ ਅਤੇ ਹਜੂਰੀਏ, ਕਛਹਿਰੇ, ਬਾਣੇ ਜੋ ਵੀ ਲੈਣਾ ਕਿਸੇ ਨੇ, ਉਹ ਆਪਣਾ ਤੁਸੀਂ ਸਮਾਨ ਲੈ ਸਕਦੇ ਜੇ ਅਤੇ ਤੁਸੀਂ ਆਰਡਰ ਦੇ ਸਕਦੇ ਜੇ। ਠੀਕ ਆ ਜੀ, ਬਰਕਤ ਕਕਾਰ ਹਾਊਸ ਇੰਸਟਾਗ੍ਰਾਮ ਤੇ ਪੇਜ ਆ, ਉਹਦੇ ਤੇ ਵੀ ਤੁਸੀਂ ਮੈਸੇਜ ਕਰ ਸਕਦੇ ਜੇ ਅਤੇ ਸਾਨੂੰ 99147 90877 ਤੇ ਫੋਨ ਜਾਂ WhatsApp ਤੇ ਮੈਸੇਜ ਕਰਕੇ ਤੁਸੀਂ ਸਾਨੂੰ ਇਹਨਾਂ ਚੀਜ਼ਾਂ ਦਾ ਆਰਡਰ ਦੇ ਸਕਦੇ ਜੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।